ਸਿੱਖ ਜਥੇਬੰਦੀਆਂ ਨੇ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਗੁਰਮਤਾ ਸੌਂਪਿਆ। ਇਸ ਮੌਕੇ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਕਿਹਾ ਕਿ ਪਿਛਲੇ ਸਮੇਂ ਵਿੱਚ ਅਸੀਂ ਦੇਖਿਆ ਹੈ ਕਿ ਕਿਸ ਤਰ੍ਹਾਂ ਅਕਾਲੀ ਦਲ ਬਾਦਲ ਨੂੰ ਹੀ ਪੰਥਕ ਧਿਰ ਦਿਖਾਇਆ ਗਿਆ, ਜਦਕਿ ਹੋਰ ਵੀ ਕਈ ਜਥੇਬੰਦੀਆਂ ਅਤੇ ਦਲ ਹਨ ਜੋ ਪੰਥਕ ਮੁੱਦਿਆਂ ਤੇ ਸਰਗਰਮ ਹਨ। ਇਸ ਮੌਕੇ ਉਹਨਾਂ ਕਿਹਾ ਕਿ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਪੰਥ ਪ੍ਰਵਾਨਿਤ ਢੰਗ ਨਾਲ ਮਤਾ ਪਾਇਆ ਗਿਆ। ਜਥੇਬੰਦੀਆਂ ਵੱਲੋਂ ਸਰਬਸੰਮਤੀ ਨਾਲ ਪਾਸ ਕੀਤੇ ਗਏ ਮਤੇ ਨੂੰ ਅੱਜ ਅਸੀਂ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਸੌਂਪਣ ਪਹੁੰਚੇ ਹਾਂ, ਜਿੱਥੇ ਜਥੇਦਾਰ ਸਾਹਿਬ ਤਾਂ ਨਹੀਂ ਮਿਲੇ, ਪਰ ਉਹਨਾਂ ਦੇ ਪੀਏ ਨੂੰ ਇਹ ਮਤਾ ਸੌਂਪ ਦਿੱਤਾ ਗਿਆ ਹੈ। ਨੁਮਾਇੰਦਿਆਂ ਨੇ ਕਿਹਾ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਸਿੱਖਾਂ ਦੀ ਕੇਂਦਰੀ ਸੰਸਥਾ ਹੈ, ਇਸ ਲਈ ਸ਼੍ਰੀ ਅਕਾਲ ਤਖ਼ਤ ਸਾਹਿਬ ਸਿੱਖ ਮਸਲਿਆਂ ਨੂੰ ਲੈ ਕੇ ਹਰ ਧਿਰ ਤੋਂ ਸੁਤੰਤਰ ਹੋਣਾ ਚਾਹੀਦਾ ਹੈ। ਇਸ ਮੌਕੇ ਉਹਨਾਂ ਪਾਏ ਗਏ ਮਤੇ ਪੜ੍ਹ ਕੇ ਵੀ ਸੁਣਾਏ, ਜਿਨ੍ਹਾਂ ਵਿੱਚ ਉਹਨਾਂ ਇਹ ਵੀ ਕਿਹਾ ਕਿ ਜਿਸ ਪ੍ਰਕਾਰ ਅਕਾਲੀ ਦਲ ਬਾਦਲ ਦੇ ਮਾਮਲੇ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਕਰਕੇ ਫੈਸਲਾ ਲਿਆ ਗਿਆ, ਉਸ ਫੈਸਲੇ ਵਿੱਚ ਸਮੂਹ ਸਿੱਖ ਜਥੇਬੰਦੀਆਂ ਅਤੇ ਹੋਰ ਖਾਲਸਾ ਦਲ ਸ਼ਾਮਿਲ ਹੋਣੇ ਚਾਹੀਦੇ ਸਨ।
ਗਿਆਨੀ ਰਘਬੀਰ ਸਿੰਘ ਹੋਣੀ ਤਾਂ ਨਹੀਂ ਮਿਲੇ, ਉਹਨਾਂ ਦੇ ਪੀਏ ਉਹਨਾਂ ਨੂੰ ਅਸੀਂ ਇਹ ਗੁਰਮਤਾ ਦਿੱਤਾ ਹੋਇਆ ਆ। ਇਹ ਗੁਰਮਤਾ ਅਸੀਂ ਗੁਰੂ ਖਾਲਸਾ ਪੰਥ ਦੀਆਂ ਹੋਰ ਨੁਮਾਇੰਦਾ ਜਥੇਬੰਦੀਆਂ ਨੂੰ, ਦਲ ਪੰਥਾਂ ਨੂੰ, ਉਹਨਾਂ ਦੇ ਮੁਖੀਆਂ ਨੂੰ ਵੀ ਦੇਵਾਂਗੇ। ਜੋ ਗੁਰਮਤਾ ਸਾਜਿਆ ਗਿਆ ਸੀ ਉਸ ਬਾਰੇ ਮੈਂ ਪੜ੍ਹ ਕੇ ਆਪ ਜੀ ਨੂੰ ਸੁਣਾ ਦਿੰਨਾ ਤੇ ਅਗਲੀ ਵਾਰ ਗੱਲ ਕਰਦੇ ਹਾਂ ਕਿ ਜੋ ਪਿਛਲੇ ਦਿਨੀ ਸਿੱਖ ਰਾਜਨੀਤੀ ਦੇ ਵਿੱਚ ਉਥਲ-ਪੁਥਲ ਹੋਈ ਆ ਤੇ ਖਾਸ ਕਰਕੇ ਬਾਦਲ ਅਕਾਲੀ ਦਲ ਦਾ ਦੁਫੇੜਾ ਹੋਇਆ। ਪਹਿਲਾਂ ਤਾਂ ਇਹ ਸਿਰਫ ਬਾਦਲ ਅਕਾਲੀ ਦਲ ਦਾ ਹੀ ਆਪਸੀ ਮਸਲਾ ਸਮਝਿਆ ਜਾਂਦਾ ਸੀ, ਪਰ ਜਦ ਦੋਵੇਂ ਧਿਰਾਂ ਅਕਾਲ ਤਖ਼ਤ ਸਾਹਿਬ ਦੇ ਉੱਤੇ ਆਈਆਂ ਤਾਂ ਇਸ ਸਾਰੀ ਸ਼ਮੂਲੀਅਤ ਦੇ ਵਿੱਚ ਅਕਾਲ ਤਖ਼ਤ ਸਾਹਿਬ ਦੀ ਸ਼ਮੂਲੀਅਤ ਹੋਈ ਤਾਂ ਸਾਰੇ ਸਿੱਖਾਂ ਨੂੰ ਇਹ ਲੱਗਾ, ਸਮੂਹ ਜਥੇਬੰਦੀਆਂ ਨੂੰ ਵੀ, ਕਿ ਅਕਾਲ ਤਖ਼ਤ ਸਾਹਿਬ ਦੀ ਵਿੱਚ ਸ਼ਮੂਲੀਅਤ ਹੋਣ ਦਾ ਮਤਲਬ ਆ ਕਿ ਅਕਾਲ ਤਖ਼ਤ ਸਾਹਿਬ ਸਿੱਖਾਂ ਦਾ ਇੱਕ ਕੇਂਦਰੀ ਸਥਾਨ ਆ, ਤੋ ਗੁਰੂ ਖਾਲਸਾ ਪੰਥ ਦੇ ਫੈਸਲੇ ਜੋ ਅਕਾਲ ਤਖ਼ਤ ਸਾਹਿਬ ਤੋਂ ਹੁੰਦੇ ਆ ਉਹ ਸਹੀ ਢੰਗ ਨਾਲ ਹੋਣੇ ਚਾਹੀਦੇ ਆ। ਸੋ ਉਸ ਬਾਬਤ ਕਿਉਂਕਿ ਗੁਰੂ ਖਾਲਸਾ ਪੰਥ ਵੋਟ ਲੜਨ ਵਾਲਿਆਂ ਦਾ, ਵੋਟਾਂ ਲੜਨ ਵਾਲਿਆਂ ਦੋ ਚਾਰ ਧੜਿਆਂ ਤੱਕ ਹੀ ਸੀਮਿਤ ਨਹੀਂ ਆ। ਗੁਰੂ ਖਾਲਸਾ ਪੰਥ ਗੁਰਮਤਿ ਪ੍ਰਚਾਰ ਕਰਨ ਵਾਲੇ, ਸੇਵਾ ਕਰਨ ਵਾਲੇ, ਸੰਗਰਾਮ ਕੁਰਬਾਨੀ ਕਰਨ ਵਾਲੇ ਸੰਸਥਾਵਾਂ, ਸ਼ਖਸੀਅਤਾਂ ਤੇ ਜਥਿਆਂ ਦਾ ਤਿਆਰ ਬਰ ਤਿਆਰ ਸਿੰਘਾਂ ਦਾ ਇੱਕ ਸਰਬੱਤ ਦਾ ਸਮੂਹ ਆ, ਜਿਹਨੂੰ ਗੁਰੂ ਖਾਲਸਾ ਪੰਥ ਕਿਹਾ ਜਾਂਦਾ ਆ। ਪਰ ਪਿਛਲੇ ਦਿਨਾਂ ਦੌਰਾਨ ਜੋ ਘਟਨਾਵਾਂ ਵਾਪਰੀਆਂ ਕਿ ਸਿਰਫ ਦੋ ਧੜਿਆਂ ਨੂੰ ਹੀ ਖਾਲਸਾ ਪੰਥ ਦੀ ਲੜਾਈ ਗਰਦਾਨਿਆ ਗਿਆ, ਜਦ ਕਿ ਇਹ ਗੱਲ ਠੀਕ ਨਹੀਂ ਆ। ਸੋ ਇਹਦਾ ਪਹਿਲਾ ਜੋ ਮਤਾ ਪਾਸ ਕੀਤਾ ਗਿਆ ਗੁਰਮਤੇ ਦੇ ਵਿੱਚ ਉਹ ਇਹ ਸੀ ਕਿ ਗੁਰੂ ਖਾਲਸਾ ਪੰਥ ਨੂੰ ਵੋਟਾਂ ਲੜਨ ਵਾਲੇ ਦੋ ਚਾਰ ਧੜਿਆਂ ਤੱਕ ਸੀਮਿਤ ਨਾ ਰੱਖਿਆ ਜਾਵੇ, ਬਲਕਿ ਗੁਰੂ ਖਾਲਸਾ ਪੰਥ ਪੂਰੀ ਦੁਨੀਆ ਵਿੱਚ ਫੈਲਿਆ ਹੋਇਆ ਆ। ਦੂਸਰੇ ਉਹਦੇ ਇਹ ਸੀ ਮਤਾ ਸੀ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ, ਕਿਉਂਕਿ ਪੰਜ ਸਿੰਘਾਂ ਦੀ ਇਕੱਤਰਤਾ ਹੋਈ ਸੀ, ਪੰਜ ਸਿੰਘ ਮੌਕੇ ਤੇ ਚੁਣੇ ਗਏ ਸੀ, ਪੰਜ ਸਿੰਘ ਮਸ਼ਵਰਾ ਦੇ ਸਕਦੇ ਆ। ਪੰਜਾਂ ਸਿੰਘਾਂ ਦਾ ਮਸ਼ਵਰਾ ਸੀ ਕਿ ਵੋਟ ਰਾਜਨੀਤੀ ਦੇ ਧੜਿਆਂ ਦੇ ਚੱਲ ਰਹੇ ਮੌਜੂਦਾ ਸੰਕਟ ਦਾ ਹੱਲ ਕਰਨ ਲਈ ਜੋ 30 ਅਗਸਤ ਨੂੰ ਇਕੱਤਰਤਾ ਸੱਦੀ ਆ ਪੰਜ ਸਿੰਘ ਸਾਹਿਬਾਨਾਂ ਦੀ, ਅਤੇ ਉਸ ਤੋਂ ਬਿਨਾਂ ਵੀ ਭਵਿੱਖ ਵਿੱਚ ਵੀ ਕਿਸੇ ਸਾਂਝੀ ਪੰਥਕ ਚੁਣੌਤੀ ਜਾਂ ਮਸਲੇ ਦੇ ਹੱਲ ਲਈ ਪੂਰੇ ਗੁਰੂ ਖਾਲਸਾ ਪੰਥ ਦੀਆਂ ਜਥੇਬੰਦੀਆਂ ਤੇ ਸੰਸਥਾਵਾਂ ਨੂੰ ਸੱਦ ਕੇ ਖਾਲਸਾਈ ਰਵਾਇਤ ਅਨੁਸਾਰ ਗੁਰਮਤਾ ਪਕਾ ਕੇ ਹੀ ਫੈਸਲਾ ਕੀਤਾ ਜਾਵੇ, ਨਾ ਕਿ ਪਹਿਲਾਂ ਜਿਵੇਂ ਸਿਰਫ ਪੰਜ ਸਿੰਘ ਸਾਹਿਬਾਨ ਆਪਣੀ ਇਕੱਤਰਤਾ ਪੰਜਾਂ ਦੀ ਸੱਦ ਕੇ ਪੰਥ ਦੀ ਕੋਈ ਰਾਏ ਨਹੀਂ ਲੈ ਕੇ ਫੈਸਲਾ ਕਰਦੇ। ਇਸ ਤਰੀਕੇ ਦਾ ਫੈਸਲਾ ਪਹਿਲਾਂ ਵੀ ਜਿਹੜੇ ਇਸ ਤਰੀਕੇ ਦੇ ਕੋਈ ਫੈਸਲੇ ਹੋਏ ਆ, ਉਹ ਪੰਥ ਨੇ ਮਨਜ਼ੂਰ ਨਹੀਂ ਕੀਤੇ। ਜ਼ਮੀਨ ਦੇ ਉੱਤੇ ਜਿਹੜੀਆਂ ਸੰਗਤਾਂ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ, ਸੰਸਥਾਵਾਂ ਸੇਵਾ 'ਚ ਲੱਗੀਆਂ ਹੋਈਆਂ ਨੇ, ਉਹਨਾਂ ਵੱਲੋਂ ਜਦੋਂ ਇਹ ਫੈਸਲੇ ਨਾ ਮਨਜ਼ੂਰ ਕੀਤੇ ਜਾਂਦੇ ਆ ਤਾਂ ਉਹਦੇ ਨਾਲ ਪੰਥ ਦੇ ਵਿੱਚ ਹੋਰ ਬਖੇੜਾ ਖੜਾ ਹੁੰਦਾ ਆ। ਸੋ ਉਸ ਤੋਂ ਅਗਲਾ ਮਤਾ ਸੀ ਕਿ ਤਖਤ ਸਾਹਿਬਾਨ ਦੇ ਮੌਜੂਦਾ ਜਥੇਦਾਰ ਆਪਣੀ ਭੂਮਿਕਾ ਨਿਰਪੱਖ ਨਿਭਾ ਸਕਣ ਦੇ ਸਮਰੱਥ ਨਹੀਂ ਹਨ। ਇਹ ਉਸ ਗੁਰਮਤੇ ਦੇ ਵਿੱਚ ਜੋ ਸੰਗਤਾਂ, ਸ਼ਖਸੀਅਤਾਂ ਤੇ ਜਥੇਬੰਦੀਆਂ ਦੇ ਨੁਮਾਇੰਦੇ ਹਾਜ਼ਰ ਸੀ, ਉਹਨਾਂ ਨੇ ਪੰਜਾਂ ਸਿੰਘਾਂ ਨੂੰ ਇਹ ਰਾਏ ਦਿੱਤੀ ਕਿ ਤਖਤ ਸਾਹਿਬਾਨ ਦੇ ਮੌਜੂਦਾ ਜਥੇਦਾਰ ਆਪਣੀ ਭੂਮਿਕਾ ਨਿਰਪੱਖ ਤੌਰ ਤੇ ਨਿਭਾ ਸਕਣ ਦੇ ਸਮਰੱਥ ਨਹੀਂ ਹਨ, ਕਿਉਂਕਿ ਇਸ ਲਈ ਮੌਜੂਦਾ ਜਥੇਦਾਰ ਰਾਜਸੀ ਆਗੂਆਂ ਤੇ ਸਭ ਪੰਥ ਪ੍ਰਸਤੀ ਸ਼ਖਸੀਅਤਾਂ ਅਤੇ ਜਥੇਬੰਦੀਆਂ ਨੂੰ ਚਾਹੀਦਾ ਹੈ ਕਿ ਰਾਜਸੀ ਆਗੂਆਂ ਨੂੰ ਬਦਲਣ ਦੀ ਬਜਾਏ, ਇਹ ਨਹੀਂ ਵੀ ਇੱਕ ਧੜੇ ਦੇ ਆਗੂ ਨੂੰ ਲਾਹ ਕੇ, ਜਿਵੇਂ ਗੱਲ ਚੱਲ ਰਹੀ ਆ ਕਿ ਬਾਦਲ ਧੜੇ ਨੂੰ ਫਲਾਣੇ ਨੂੰ ਲਾਹ ਕੇ ਦੂਸਰੇ ਨੂੰ ਲਾ ਦਿੱਤਾ ਜਾਵੇ, ਰਾਜਸੀ ਆਗੂਆਂ ਨੂੰ ਬਦਲਣ ਜਾਂ ਮੁੜ ਬਹਾਲ ਕਰਨ ਦੀ ਬਜਾਏ ਅਸਲ ਪੰਥਕ ਰਾਜਸੀ ਪ੍ਰਬੰਧ ਨੂੰ ਆਪਣੀ ਰਵਾਇਤ ਅਨੁਸਾਰ ਮੁੜ ਸੁਰਜੀਤ ਕਰਨ ਦਾ ਉਪਰਾਲਾ ਕੀਤਾ ਜਾਵੇ। ਤੇ ਸਾਰੇ ਸਮੂਹ ਖਾਲਸਾ ਪੰਥ ਅੱਗੇ ਇਹ ਬੇਨਤੀ ਆ ਕਿ ਇਹ ਉਪਰਾਲੇ ਦੇ ਵਿੱਚ ਨੂੰ ਅੱਗੇ ਲੈ ਕੇ ਜਾਣ ਦੇ ਲਈ ਸਾਰਿਆਂ ਨੂੰ ਕਦਮ ਪੁੱਟਣੇ ਚਾਹੀਦੇ ਆ, ਸੁਹਿਰਦਤਾ ਦੇ ਨਾਲ ਅੱਗੇ ਆਉਣਾ ਚਾਹੀਦਾ ਆ। ਇੱਕ ਸਭ ਤੋਂ ਜਿਹੜਾ ਮੇਨ ਮਤਾ ਪਾਸ ਕੀਤਾ ਗਿਆ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਵੋਟ ਰਾਜਨੀਤੀ ਵਾਲੇ ਕਿਸੇ ਧੜੇ ਦੇ ਕੋਲ ਨਹੀਂ ਹੋਣਾ ਚਾਹੀਦਾ, ਕਿਉਂਕਿ ਵੋਟ ਰਾਜਨੀਤੀ ਵਾਲੇ ਧੜੇ ਜੋ ਪਿਛਲੀ ਆਪਣਾ ਜਿੰਨਾ ਇਤਿਹਾਸ 'ਚ ਆਪਾਂ ਅਮਲ ਦੇਖਿਆ ਆ ਕਿ ਵੋਟ ਰਾਜਨੀਤੀ ਵਾਲੇ ਧੜਿਆਂ ਨੇ ਅਕਾਲ ਤਖਤ ਸਾਹਿਬ ਨੂੰ ਆਪਣੇ ਹਿੱਤਾਂ ਦੇ ਲਈ ਵਰਤਿਆ ਆ, ਤੇ ਉਹਦੇ ਨਾਲ ਪੰਥ ਦੇ ਵਿੱਚ ਬਖੇੜੇ ਹੀ ਖੜੇ ਹੋਏ ਆ। ਤੇ ਜੋ ਸਾਡੀ ਖਾਲਸਾਈ ਰਵਾਇਤ ਆ ਕਿ ਅਕਾਲ ਤਖਤ ਸਾਹਿਬ ਹਮੇਸ਼ਾ ਗੁਰੂ ਪਾਤਸ਼ਾਹ ਤੋਂ ਬਾਅਦ ਇੱਕ ਜਥੇ ਕੋ ਰਿਹਾ ਆ, ਉਸ ਜਥੇ ਦਾ ਜਥੇਦਾਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ। ਜਿਵੇਂ ਪਹਿਲਾਂ ਬੁੱਢਾ ਦਲ ਕੋ, ਮਿਸ਼ਲ ਸ਼ਹੀਦਾਂ ਕੋ, ਤਰਨਾ ਦਲ ਮਿਸ਼ਲ ਸ਼ਹੀਦਾਂ ਕੋ ਵੀ ਰਿਹਾ। ਅਕਾਲੀ ਬਾਬਾ ਫੂਲਾ ਸਿੰਘ, ਜਿਨ੍ਹਾਂ ਦਾ ਅਸੀਂ ਗੋਲਡਨ ਪੀਰੀਅਡ ਸਮਝਦੇ ਹਾਂ ਕਿ ਤਖਤ ਸਾਹਿਬਾਨ ਦੇ ਜਥੇਦਾਰ, ਜਦ ਆਪਾਂ ਕਹਿੰਦੇ ਵੀ ਹਾਂ ਕਿ ਬਾਬਾ ਅਕਾਲੀ ਫੂਲਾ ਸਿੰਘ ਹੋਣਾ ਵਰਗਾ ਜਥੇਦਾਰ ਹੋਣਾ ਚਾਹੀਦਾ ਜਾਂ ਜਥੇਦਾਰ ਨੂੰ ਉੱਦਾਂ ਦੀ ਭੂਮਿਕਾ ਨਿਭਾਉਣੀ ਚਾਹੀਦੀ, ਤੇ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਅਕਾਲੀ ਬਾਬਾ ਫੂਲਾ ਸਿੰਘ ਹੁਣੀ ਉਹ ਇਕੱਲੇ ਇੱਕ ਜਥੇਦਾਰ ਨਹੀਂ ਸਨ, ਉਹ ਪੂਰੇ ਇੱਕ ਜਥੇ ਦੇ ਜਥੇਦਾਰ ਸਨ। ਤੇ ਜਿਵੇਂ ਦੇ ਉਹਨਾਂ ਦਾ ਆਪਣਾ ਅਕਾਲੀ ਜੀਵਨ ਸੀ, ਉਹਨਾਂ ਦੇ ਸਾਰੇ ਜਥੇ ਦਾ ਵੀ ਉੱਦਾਂ ਦਾ ਹੀ ਜੀਵਨ ਸੀ। ਇਸ ਕਰਕੇ ਉੱਦਾਂ ਦੇ ਜਥੇ ਕੋਲ ਜਦ ਤੱਕ ਇਹ ਪ੍ਰਬੰਧ ਨਹੀਂ ਆਉਂਦਾ, ਤਦ ਤੱਕ ਸਾਨੂੰ ਖੁਆਰੀ ਹੀ ਝੱਲਣੀ ਪੈਣੀ ਆ। ਸੋ ਹੁਣ ਖਾਲਸਾ ਪੰਥ ਪੂਰੀ ਦੁਨੀਆ ਵਿੱਚ ਫੈਲਿਆ ਹੋਇਆ ਆ।
ਉਸ ਲਈ ਗੁਰੂ ਖਾਲਸਾ ਪੰਥ ਜੋ ਸਾਰੀ ਦੁਨੀਆ 'ਚ ਫੈਲਿਆ ਹੋਇਆ ਆ, ਉਹਦੇ ਯੋਗ ਸਿੰਘਾਂ ਨੂੰ, ਸਾਰੀ ਦੁਨੀਆ ਦੇ ਯੋਗ ਸਿੰਘਾਂ ਦੇ ਵਿੱਚੋਂ ਜਿਹੜੇ ਰਹਿਤ ਵਿੱਚ ਪਰਪੱਕ ਹੋਣ, ਜਿਨ੍ਹਾਂ ਦਾ ਜੀਵਨ ਅਮਲ ਗੁਰੂ ਖਾਲਸਾ ਪੰਥ ਦੀ ਜੋ ਰਵਾਇਤ ਉਹਦੇ ਅਨੁਸਾਰ ਹੋਵੇ ਅਤੇ ਖਾਸ ਕਰਕੇ ਉਹਨਾਂ ਦਾ ਜੀਵਨ ਅਮਲ ਉਹ ਕਿਸੇ ਵੋਟ ਰਾਜਨੀਤੀ ਧੜੇ ਦੇ ਵਿੱਚ, ਕਿਸੇ ਅਹੁਦੇਦਾਰੀ ਦੇ ਵਿੱਚ ਸ਼ਾਮਲ ਹੋਣ ਵਾਲੇ ਨਾ ਹੋਣ। ਉਹ ਜਦ ਵੀ ਇਸ ਪ੍ਰਬੰਧ ਵਿੱਚ ਆਉਣ, ਉਹਨਾਂ ਸਾਰੇ ਸਿੰਘਾਂ ਦਾ, ਸਮੂਹ ਸਿੰਘਾਂ ਦਾ ਇੱਕ ਜਥਾ ਬਣਨਾ ਚਾਹੀਦਾ ਤੇ ਉਸ ਜਥੇ ਨੂੰ ਬਣਾਉਣ ਦੇ ਲਈ ਗੁਰੂ ਖਾਲਸਾ ਪੰਥ ਦੀਆਂ ਜਿਹੜੀਆਂ ਜਥੇਬੰਦੀਆਂ ਇੱਥੇ ਨੁਮਾਇੰਦਾ ਜਥੇਬੰਦੀਆਂ ਨੇ ਜਾਂ ਦਲ ਪੰਥ ਨੇ ਜਾਂ ਸ਼ਖਸੀਅਤਾਂ ਨੇ, ਉਹਨਾਂ ਸਾਰਿਆਂ ਨੂੰ ਰਲ ਮਿਲ ਕੇ ਉਪਰਾਲਾ ਕਰਨਾ ਚਾਹੀਦਾ। ਅਗਲਾ ਇਹ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਉਪਰੋਕਤ ਜਥੇ ਦੀ ਨਿਗਰਾਨੀ ਹੇਠ ਗੁਰਦੁਆਰਾ ਪ੍ਰਬੰਧ ਚਲਾਉਣ ਦੇ ਲਈ ਵੱਖਰਾ ਜਥਾ ਬਣਾਵੇ। ਜਿਹੜਾ ਉਹ ਜਥਾ ਆ, ਜਿਹੜੇ ਜਥੇ ਦੀ ਗੱਲ ਅਸੀਂ ਕਰ ਰਹੇ ਹਾਂ ਕਿ ਅਕਾਲ ਤਖਤ ਸਾਹਿਬ ਵੋਟਾਂ ਵਾਲੀ ਧਿਰ ਤੋਂ ਮੁਕਤ ਕਰਾ ਕੇ ਦੁਨੀਆ ਭਰ ਦੇ ਯੋਗ ਸਿੰਘਾਂ ਦਾ, ਉਹਨਾਂ ਯੋਗ ਸਿੰਘਾਂ ਦਾ ਜਿਨ੍ਹਾਂ ਨੇ ਕੋਈ ਦੁਨਿਆਵੀ ਅਹੁਦੇਦਾਰੀ ਨਹੀਂ ਲੈਣੀ, ਕੋਈ ਵੋਟ ਨਹੀਂ ਲੜਨੀ, ਕਿਸੇ ਦੁਨਿਆਵੀ ਲਾਲਚ ਵਿੱਚ ਨਹੀਂ ਪੈਣਾ, ਚਾਹੇ ਉਹ 25 ਹੋ ਜਾਣ, 50 ਹੋ ਜਾਣ, 100 ਸਿੰਘਾਂ ਦਾ ਹੋ ਜੇ, ਜਿਹੜੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ, ਉਹਨਾਂ ਦਾ ਮੇਨ ਮੁੱਖ ਮਕਸਦ ਜ਼ਿੰਦਗੀ ਦਾ ਅਕਾਲ ਤਖਤ ਸਾਹਿਬ ਦਾ ਸੇਵਾ ਸੰਭਾਲ ਹੋਵੇ। ਐਸੇ ਯੋਗ ਸਿੰਘਾਂ ਦਾ ਜਥਾ ਜਿਹੜਾ ਉਹ ਉਸ ਜਥੇ ਦੀ ਨਿਗਰਾਨੀ ਹੇਠ ਇੱਕ ਹੋਰ ਛੋਟਾ ਜਥਾ ਬਣਾਇਆ ਜਾਵੇ ਜੋ ਪੰਜਾਬ ਦੇ ਲੈਵਲ ਦਾ ਹੋਵੇ। ਉਹ ਜਥਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਤੇ ਜਾਂ ਇਲਾਕਿਆਂ ਦੇ ਵਿੱਚ ਗੁਰ ਸੰਗਤ ਨੂੰ ਜੋ ਪੰਥ ਦੇ ਵਿੱਚ ਮੁਸ਼ਕਲਾਂ ਖੜੀਆਂ ਹੁੰਦੀਆਂ ਨੇ, ਜਿਵੇਂ ਬੇਅਦਬੀ ਦਾ ਮਸਲਾ ਆ ਗਿਆ ਜਾਂ ਕੋਈ ਹੋਰ ਮਸਲੇ ਇਲਾਕਾਈ ਪੱਧਰ ਤੇ ਆ ਗਏ, ਉਹਨਾਂ ਦੇ ਯੋਗ ਹੱਲ ਦੇ ਲਈ ਯੋਗ ਸਿੰਘ ਆਗੂ ਚੁਣਨ ਦੇ ਵਿੱਚ ਭੂਮਿਕਾ ਨਿਭਾਵੇ। ਹੁਣ ਜਦੋਂ ਅੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਆਉਣੀਆਂ ਤੇ ਸਭ ਇਹ ਸੋਚਦੇ ਆ ਕਿ ਜੋ ਇਸ ਟਾਈਮ ਤੇ ਕਾਬਜ ਨੇ ਉਹ ਧਿਰ ਪੰਥ ਦੇ ਅਨੁਸਾਰ ਕੰਮ ਨਹੀਂ ਕਰ ਰਹੀ, ਜੇ ਉਹਨਾਂ ਨੂੰ ਪਾਸੇ ਹਟਾਉਣਾ ਆ ਤਾਂ ਸਾਰੇ ਆਪੋ ਆਪਣੀ ਡਫਲੀ ਵਜਾ ਲੈਂਦੇ ਆ। ਉਹਦੀ ਬਜਾਏ ਸਾਂਝਾ ਇੱਕ ਜਥਾ ਹੋਵੇ ਜਿਹੜਾ ਸਾਰੇ ਇਲਾਕਿਆਂ ਦੇ ਵਿੱਚ ਫਿਰ ਕੇ ਉੱਥੇ ਦੇ ਗੁਰਸਿੱਖਾਂ ਨੂੰ, ਸੰਗਤ ਨੂੰ ਇਕੱਠਾ ਕਰਕੇ ਉਹਨਾਂ ਨੂੰ ਉਹਨਾਂ ਦੇ ਰਾਹੀਂ ਉਮੀਦਵਾਰ ਚੁਣੇ ਜਾਣ ਤੇ ਗੁਰਮਤੇ ਰਾਹੀਂ ਉਮੀਦਵਾਰ ਚੁਣੇ ਜਾਣ, ਤਾਂ ਕਿ ਜੋ ਸੰਗਤ ਦਾ ਸਾਂਝਾ ਫੈਸਲਾ ਆ, ਸਾਂਝੇ ਉਮੀਦਵਾਰ ਉਹ ਅੱਗੇ ਆ ਸਕਣ। ਉਸ ਤੋਂ ਉਪਰੰਤ ਜਿਹੜਾ ਇਹ ਸਾਰੇ ਮਤੇ ਪਾਸ ਕੀਤੇ ਸੀ, ਇਹ ਸੀ ਕਿ ਇਦਾਂ ਦਾ ਸਾਰਾ ਕਾਰਵਾਈ ਕਰਨ ਦੇ ਲਈ, ਉਪਰੋਕਤ ਉਪਰਾਲੇ ਨੂੰ ਸਿਰੇ ਚੜਾਉਣ ਦੇ ਲਈ ਜੋ ਉੱਥੇ ਸੰਗਤ ਹਾਜ਼ਰ ਸੀ, ਨੁਮਾਇੰਦੇ ਹਾਜ਼ਰ ਸੀ, ਉਹਨਾਂ ਦੇ ਵੱਲੋਂ ਇੱਕ ਜਥਾ ਜਥੇ ਰੂਪ ਦੇ ਵਿੱਚ ਬਣ ਕੇ ਸਾਰਿਆਂ ਨੂੰ ਮਿਲਿਆ ਜਾਊਗਾ। ਉਸੇ ਜਥੇ ਦੇ ਤਹਿਤ ਅਸੀਂ ਇੱਥੇ ਆਏ ਹਾਂ। ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਨਰੰਗ ਸਿੰਘ ਜੀ ਹਰੀਆਂ ਵੇਲਾਂ ਵਾਲੇ, ਤਰਨਾ ਦਲ ਦੇ ਮੁਖੀ, ਭਾਈ ਲਾਲ ਸਿੰਘ ਜੀ ਅਕਾਲਗੜ੍ਹ ਵਾਲੇ, ਜਥੇਦਾਰ ਜਰਨੈਲ ਸਿੰਘ ਜੀ ਪੰਥ ਸੇਵਕ ਜਥਾ ਦੁਆਬਾ ਤੋਂ, ਜਥੇਦਾਰ ਸਤਨਾਮ ਸਿੰਘ ਜੀ ਸਮਸਾ ਪੰਥ ਸੇਵਕ ਜਥਾ ਮਾਝਾ ਤੋਂ ਤੇ ਹੋਰ ਕਾਫੀ ਸ਼ਖਸੀਅਤਾਂ ਜਿਨ੍ਹਾਂ ਦੇ ਨਾਂ ਇਹਦੇ ਵਿੱਚ ਅਸੀਂ ਪ੍ਰੈਸ ਨੋਟ ਦੇ ਵਿੱਚ ਜਥੇਬੰਦੀਆਂ ਦੇ ਨਾਂ ਸਾਰੇ ਲਿਖੇ ਹੋਏ ਆ, ਉਹ ਆਪ ਜੀ ਨੂੰ ਦਵਾਂਗੇ। ਉਹ ਸਾਰੀਆਂ ਸ਼ਖਸੀਅਤਾਂ ਇੱਕ ਜਥੇ ਰੂਪ ਦੇ ਵਿੱਚ ਅੱਜ ਇੱਥੇ ਆਈਆਂ ਆ ਤੇ ਇਸੇ ਤਰੀਕੇ ਦੇ ਨਾਲ ਹੋਰ ਦਲ ਪੰਥਾਂ ਦੇ ਮੁਖੀਆਂ ਨੂੰ, ਜਿਵੇਂ ਮਿਸ਼ਲ ਸ਼ਹੀਦਾਂ ਬਾਬਾ ਜੋਗਾ ਸਿੰਘ ਜੀ, ਸੁਰ ਸਿੰਘ ਵਾਲੇ ਬਾਬਾ ਅਵਤਾਰ ਸਿੰਘ ਜੀ ਜਾਂ ਹੋਰ ਵੀ ਮਿਸਲਾਂ ਨੂੰ ਮਿਲਾਂਗੇ ਤੇ ਉਹਨਾਂ ਨੂੰ ਇਹ ਬੇਨਤੀ ਕਰਾਂਗੇ, ਉਹਨਾਂ ਨੂੰ ਇਹ ਮਸ਼ਵਰਾ ਦਿਆਂਗੇ ਕਿ ਪੰਜਾਂ ਸਿੰਘਾਂ ਵੱਲੋਂ ਜੋ ਗੁਰਦੁਆਰਾ ਮੰਜੀ ਸਾਹਿਬ ਵਿਖੇ 9 ਅਗਸਤ ਨੂੰ 25 ਸਾਵਣ 556 ਨਾਨਕਸ਼ਾਹੀ ਨੂੰ ਗੁਰਮਤਾ ਕੀਤਾ ਗਿਆ ਸੀ, ਉਸ ਗੁਰਮਤੇ ਤਹਿਤ ਇਹ ਉਪਰਾਲਾ ਕੀਤਾ ਜਾਵੇਗਾ ਜੀ।